ਮੇਰਾ ਨਾਮ ਧਰਮਿੰਦਰ ਸਿੰਘ ਜੀ, ਮੇਰੇ ਪਿਤਾ ਦਾ ਨਾਮ ਬਾਬੂ ਲਾਲ ਜੀ, ਜੋ ਕਾਰਪੋਰੇਟ ਹੋਸਪਿਟਲ ਵਿੱਚ ਦਾਖਲ ਹਨ। ਮੇਰਾ ਜੋ ਆਯੁਸ਼ਮਾਨ ਕਾਰਡ ਚੱਲਣ ਦੀ ਸੰਬੰਧੀ ਮੁਸ਼ਕਿਲ ਆ ਰਹੀ ਸੀ, ਉਹ ਹੁਣ ਮੁਸ਼ਕਿਲ ਹੱਲ ਹੋ ਚੁੱਕੀ ਹੈ। ਮੈਨੂੰ ਡਾਕਟਰ ਸਾਹਿਬ ਨਾਲ ਕੋਈ ਕੋਈ ਲੜਾਈ ਝਗੜਾ ਮੇਰਾ ਨਹੀਂ ਅਤੇ ਇਸ ਸੰਬੰਧੀ ਵਿੱਚ ਉਹਨਾਂ ਨੇ ਮੇਰਾ ਮਸਲਾ ਹੱਲ ਕਰ ਦਿੱਤਾ ਜੀ। ਮੈਨੂੰ ਆਯੁਸ਼ਮਾਨ ਵੱਲੋਂ ਜੋ ਮੁਸ਼ਕਿਲ ਆ ਰਹੀ ਸੀ, ਡਾਕਟਰ ਸਾਹਿਬ ਨੇ ਪ੍ਰੋਵੀਜ਼ਨ ਲੈ ਕੇ ਜੋ ਵੀ ਆਯੁਸ਼ਮਾਨ ਕਾਰਡ ਦਾ ਮਸਲਾ ਹੱਲ ਕਰ ਦਿੱਤਾ ਗਿਆ ਜੀ। ਮਲਹੋਤਰਾ ਡਾਕਟਰ ਸਾਹਿਬ ਦਾ ਨਾਮ ਜੀ। ਉਹਨਾਂ ਮੈਨੂੰ ਸਾਰਾ ਆਯੁਸ਼ਮਾਨ ਆਯੁਸ਼ਮਾਨ ਦਵਾਇਆ ਕਿ ਵਿਸ਼ਵਾਸ ਦਵਾਇਆ ਕਿ ਜੋ ਵੀ ਉਹਨਾਂ ਦਾ ਮੇਰਾ ਟ੍ਰੀਟਮੈਂਟ ਪਿਤਾ ਜੀ ਦਾ ਇਹ ਬਾਈਪਾਸ ਸਰਜਰੀ, ਉਹ ਸਾਰਾ ਉਸੇ ਚੀਜ਼ 'ਤੇ ਹੋਏਗੀ, ਆਯੁਸ਼ਮਾਨ ਕਾਰਡ 'ਤੇ ਹੋਏਗਾ ਜੀ। ਹਾਂਜੀ, ਉਹਨਾਂ ਨੇ ਸਾਰਾ ਆਸ਼ਵਾਸਨ ਦੇ ਦਿੱਤਾ ਕਿ ਮੇਰਾ ਸਾਰਾ ਆਯੁਸ਼ਮਾਨ ਕਾਰਡ 'ਤੇ ਹੋਏਗਾ ਜੀ। ਹਾਂਜੀ, ਮੈਂ ਉਹਨਾਂ ਦੇ ਤਿਆਰ ਪੂਰੇ ਦੇ ਛੱਡੇ ਨੇ ਕਿ ਇਲਾਜ ਕਰਨ ਵਾਸਤੇ ਜੀ। ਮੈਨੂੰ ਇਹਨਾਂ ਬਾਰੇ ਕੋਈ ਕੋਈ ਸ਼ਿਕਾਇਤ ਨਹੀਂ ਇਹਨਾਂ ਬਾਰੇ, ਡਾਕਟਰ ਸਾਹਿਬ ਬਾਰੇ, ਡਾਕਟਰ ਮਲਹੋਤਰਾ ਬਾਰੇ। ਹਾਂਜੀ, ਡਾਕਟਰ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਹਾਂ ਅਤੇ ਪਰਮਾਤਮਾ ਸ਼ੁਕਰ ਕਰਦਾ ਹਾਂ ਅਤੇ ਮੇਰਾ ਸਾਰਾ ਆਯੁਸ਼ਮਾਨ ਕਾਰਡ 'ਤੇ ਇਲਾਜ ਹੋ ਰਿਹਾ ਹੈ। ਡਾਕਟਰ ਮਲਹੋਤਰਾ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਹਾਂ, ਜੋ ਮੇਰਾ ਆਯੁਸ਼ਮਾਨ ਕਾਰਡ 'ਤੇ ਇਲਾਜ ਮੇਰੇ ਪਿਤਾ ਦੇ ਬਾਈਪਾਸ ਸਰਜਰੀ ਆਯੁਸ਼ਮਾਨ ਕਾਰਡ 'ਤੇ ਕਰ ਰਹੇ ਹਨ ਜੀ।
ਇਹ ਵੀ ਜਿੱਦਾਂ ਪ੍ਰੈਸ ਵਾਸਤੇ, ਮੈਂ ਡਾਕਟਰ ਜਤਿੰਦਰ ਮਲਹੋਤਰਾ ਦੇ ਕਾਰਪੋਰੇਟ ਹਸਪੀਟਲ ਅੰਮ੍ਰਿਤਸਰ ਮੈਨੇਜਿੰਗ ਡਾਇਰੈਕਟਰ ਹਾਂ। ਮੈਂ ਪਹਿਲੇ ਵੀ ਇਹਦੇ ਬਾਰੇ ਮੈਂ ਪ੍ਰੈਸ ਕਾਨਫਰੰਸ ਕੀਤੀ ਸੀ ਔਰ ਉਹਦੇ ਬਾਰੇ ਆਪਣੇ ਬਾਈਟ ਦਿੱਤੀ ਸੀ। ਹੁਣ ਵੀ ਜਿਹੜੀ ਚੀਜ਼ ਮੈਂ ਕਹਿਣਾ ਚਾਹੁੰਦਾ ਕਿ ਬਾਬੂ ਲਾਲ ਜਦੋਂ ਸਾਡੇ ਕੋਲ ਆਏ ਸੀ, ਇਹਨਾਂ ਨੂੰ ਕਾਰਡਿਕ ਫੇਲੀਅਰ ਜਾਂ ਹਾਰਟ ਫੇਲੀਅਰ ਜਾਂ ਹਾਰਟ ਦੀ ਪ੍ਰੋਬਲਮ ਸੀ, ਜਿਸ ਕਰਕੇ ਸਟਾਰਟਿੰਗ ਤੇ ਇਹ ਕਹਿਣਾ ਬਹੁਤ ਮੁਸ਼ਕਿਲ ਸੀ ਕਿ ਇਹ ਪ੍ਰੋਬਲਮ ਕਿਸ ਤਰ੍ਹਾਂ ਦੀ ਬਣੇਗੀ, ਕਿ ਇਹਨਾਂ 'ਚ ਸਟੈਂਟ ਪੈਣਗੇ ਜਾਂ ਇਹਨਾਂ ਦੀ ਬਾਈਪਾਸ ਹੋਏਗੀ ਜਾਂ ਇਹਨਾਂ ਦਾ medical management cardiac failure without any intervention ਹੀ ਠੀਕ ਹੋ ਜਾਏਗਾ। ਇਹ ਸਾਰੀਆਂ ਚੀਜ਼ਾਂ, ਇਹ ਤਿੰਨੋਂ ਚਾਰੋਂ ਚੀਜ਼ਾਂ ਹਮੇਸ਼ਾ ਹੀ ਸਾਡੇ ਮਨ 'ਚ ਰਹਿੰਦੀਆਂ ਜਦੋਂ ਵੀ ਇਹੋ ਜਿਹਾ ਕੋਈ ਪੇਸ਼ੈਂਟ ਇਸ ਬਿਮਾਰੀ ਨਾਲ, ਸਾਹ ਚੜ੍ਹਨ ਨਾਲ ਜਾਂ ਸਾਹ ਉਖੜਨ ਨਾਲ ਸਾਡੇ ਕੋਲ ਆਉਂਦਾ ਇਸ ਉਮਰ ਦਾ। ਉਹੀ ਇਹਦੇ ਨਾਲ ਹੋਇਆ। ਉਹਦੇ ਵਾਸਤੇ ਇਹਨਾਂ ਨੇ ਸਾਡੇ ਹਸਪੀਟਲ 'ਚ ਕੁਝ ਪੈਸੇ ਜਮ੍ਹਾਂ ਕਰਾਏ ਸੀ, ਉਹ ਫੁੱਲੀ ਰਿਫੰਡੇਬਲ ਪੈਸੇ ਹੈ ਜਾਂ ਫਰਦਰ ਕਿਸੇ ਵੀ ਕੰਮ 'ਚ ਉਹ ਪੈਸੇ ਅੱਗੇ ਇਨਵੋਲਵ ਹੋ ਜਾਣਗੇ ਜਾਂ ਇਹ ਵਾਪਸ ਹੋ ਜਾਣਗੇ। ਦੋਨੋਂ ਚੀਜ਼ਾਂ ਬਾਬੂ ਲਾਲ ਨਾਲ ਅਤੇ ਉਹਦੇ ਬੇਟਾ ਧਰਮਿੰਦਰ ਨਾਲ ਮੇਰੀ ਬੈਠ ਕੇ ਡਿਸਕਸ਼ਨ ਹੋ ਗਈ ਹੈ। ਹੁਣ ਸਾਡਾ ਆਪਸ 'ਚ ਕੋਈ ਝਗੜਾ ਨਹੀਂ ਹੈ। ਉਹਨਾਂ ਨੇ ਸਾਨੂੰ ਕਲੀਅਰ ਕੱਟ ਐਫੀਡੇਵਿਟ 'ਤੇ ਲਿਖ ਕੇ ਦੇ ਦਿੱਤਾ ਕਿ ਸਾਡਾ ਹਸਪੀਟਲ ਨਾਲ ਹੁਣ ਕੋਈ ਝਗੜਾ ਨਹੀਂ ਹੈ ਔਰ ਇਹ ਸਾਰੀਆਂ ਚੀਜ਼ਾਂ ਬਲੈਕ ਐਂਡ ਵਾਈਟ 'ਚ ਆ ਗਈਆਂ। ਜੋ ਮੈਂ ਬੋਲ ਰਿਹਾ, ਐਕਚੁਅਲੀ ਇਹੀ ਇਹ 'ਚ ਲਿਖੀਆਂ ਹੋਈਆਂ ਕਿ ਜੋ ਵੀ ਗੱਲਾਂ ਹੋਈਆਂ, ਸਾਡਾ ਮਨ ਮੁਟਾਵ ਹੋਇਆ, ਆਪਸ 'ਚ ਹੋਇਆ ਹਸਪੀਟਲ ਨਾਲ, ਸਾਰੀਆਂ ਚੀਜ਼ਾਂ ਖਤਮ ਹੋ ਗਈਆਂ। ਇਹਨਾਂ ਦੀ ਕਾਪੀ ਅਸੀਂ ਡੀ ਐਮ ਸੀ ਆਫਿਸ ਨੂੰ ਵੀ ਭੇਜ ਦੇਣੀ ਹੈ ਔਰ ਜਿਹੜੀ ਹੈ ਕਿ ਸਾਰੀਆਂ ਚੀਜ਼ਾਂ ਖਤਮ ਹੋ ਚੁੱਕੀਆਂ। ਹੁਣ ਅਸੀਂ ਬਾਬੂ ਲਾਲ ਦਾ ਬਾਈਪਾਸ ਸਰਜਰੀ ਬੜੀ ਚੰਗੀ ਤਰੀਕੇ ਨਾਲ, ਜਿਸ ਤਰ੍ਹਾਂ ਅਸੀਂ ਸਾਰੇ ਮਰੀਜ਼ਾਂ ਦੀ ਕਰਦੇ ਹਾਂ, ਅਸੀਂ ਬਾਬੂ ਲਾਲ ਦੀ ਬਾਈਪਾਸ ਸਰਜਰੀ ਕਰ ਦੇਣੀ ਹੈ ਅਤੇ ਜਿਹਦੇ ਬਾਅਦ ਇਹ ਠੀਕ ਠਾਕ ਹੋ ਕੇ ਆਪਣੇ ਘਰ ਨੂੰ ਚਲੇ ਜਾਣਗੇ। ਸਾਡਾ ਹੁਣ ਆਪਸ 'ਚ ਕੋਈ ਵੀ ਲੜਾਈ ਝਗੜਾ ਨਾ ਬਾਬੂ ਲਾਲ ਵੱਲੋਂ ਨਾ ਸਾਡੇ ਵੱਲੋਂ। ਕਿਸੇ ਪ੍ਰੈਸ ਨੂੰ ਮੈਂ ਆਲਰੇਡੀ ਪਹਿਲੇ ਵੀ ਕਹਿ ਚੁੱਕਾ ਅਤੇ ਅੱਜ ਤਾਂ ਫਾਈਨਲੀ ਕਹਿ ਦਿੱਤਾ, ਹੁਣ ਸਾਡਾ ਕੋਈ ਝਗੜਾ।